ਬਈ ਤੁਸੀਂ ਧਰਨਾ ਕੈਂਸਲ ਕਿਉਂ ਕਰਾਉਣੇ ਆ, ਜਿਹੜਾ ਐਕਸ਼ਨ ਕਮੇਟੀ ਦਾ ਫੈਸਲਾ ਯਾਰ?
ਐਕਸ਼ਨ ਕਮੇਟੀ ਨਾਲ ਬੰਦਾ ਵੀਰੇ ਬਣੀ ਹਰੇਕ।
ਤੁਸੀਂ ਆਪ ਦਾ ਫੈਸਲਾ ਦੇਈ ਜਾਂਦੇ ਆ ਯਾਰ।
ਆ ਇੱਕ ਮੁੰਡਾ ਆਇਆ ਸੀ ਨੌਜਵਾਨ ਜਿਹਾ, ਪਤਾ ਨਹੀਂ ਕੌਣ ਹੈਗਾ। ਸਾਰੀ ਗੱਲਬਾਤ ਕੀਤੀ ਕਰਾਈ ਦੇ ਉੱਤੇ ਜਿੱਦਾਂ ਨਾ ਅ, ਬਹੁਤ ਸੋਹਣਾ ਆਪਾਂ ਹਲਵਾ ਮੰਡਾ ਬਣਾ ਕੇ ਆਪਣਾ ਕੜਾਹ ਬਣਾ ਲੈਂਦੇ ਆ ਤੇ ਬਾਅਦ ਚ ਮਿੱਟੀ ਦੀ ਮੁੱਠ ਪਾ ਦਿੰਦੇ ਆ। ਉਹ ਮਿੱਟੀ ਦੀ ਮੁੱਠ ਪਾ ਕੇ ਔਰ ਤੁਸੀਂ ਉਹ
ਉਹਨਾਂ ਨੇ ਮਿੱਟੀ ਦੀ ਮੁੱਠ ਨਹੀਂ ਪਾਈ ਪਹਿਲਾਂ ਜਿੱਦੇ ਸਾਡੇ, ਇੱਕ ਮਿੰਟ,
ਸਾਨੂੰ ਉਹਨਾਂ ਨੇ ਲਾਈ ਸੀ ਪੁਲਿਸ ਨੂੰ ਰੋਕ, ਉਹਨਾਂ ਨੇ ਲਾਈ ਸੀ ਉਹ ਮੁੰਡਿਆਂ ਨੇ।
ਇੱਕ ਮਿੰਟ ਦੀਦੀ, ਉਹਨਾਂ ਨੇ ਪਹਿਲਾਂ ਜਿੱਦੇ ਸਾਡੇ ਬੰਦੇ ਚੱਕੇ ਗਏ।
ਤੁਸੀਂ ਗੱਲ ਸੁਣੋ ਭੈਣ, ਤੁਹਾਡਾ ਮੁੰਡਾ ਗਿਆ ਜਾਂ ਗੱਲ ਸੁਣੋ ਦੋ ਮਿੰਟ।
ਦੋ ਮਿੰਟ, ਦੋ ਮਿੰਟ, ਇੱਕ ਗੱਲ ਹੀ ਕਹਿਣੀ ਆ।
ਜੇ ਉਹ ਮੁੰਡਾ ਠੀਕ ਹੈ ਤਾਂ ਫਿਰ ਉਹ ਤੋਂ ਹੀ ਹੱਲ ਕਰਾ ਲਓ, ਅਸੀਂ ਜਾਣਦੇ ਆ। ਜੇ ਉਹ ਠੀਕ ਹੈ, ਉਹਦੀਆਂ ਗੱਲਾਂ ਠੀਕ ਹੈ, ਉਹਦੀ ਰੋਕ ਠੀਕ ਹੈ, ਤਾਂ ਫਿਰ ਉਹ ਤੋਂ ਹੀ ਕਰਾ ਲਓ, ਅਸੀਂ ਜਾਣਦੇ ਹਾਂ, ਅਸੀਂ ਕੀ ਕਰਨਾ। ਐਦਾਂ ਨਾ ਦੇਖੋ, ਦੋ ਦੋ ਬੇੜੀਆਂ 'ਚ ਪੈਰ ਰੱਖ ਕੇ ਬੰਦਾ ਡੁੱਬਦਾ। ਦੋ ਬੇੜੀਆਂ 'ਚ ਪੈਰ ਪੈਰ ਨਾ ਰੱਖੋ। ਜਦੋਂ ਅਸੀਂ ਆਏ ਆ, ਤੁਹਾਡੇ ਮਸਲੇ ਦਾ ਹੱਲ ਕਰਨਾ ਚਾਹੁੰਦੇ ਆ, ਤਾਂ ਕਰਾਣਾ ਨਾ ਕਰਾਣਾ ਤੁਹਾਡੀ ਮਰਜ਼ੀ ਹੈ। ਮਸਲੇ ਦਾ ਹੱਲ ਕਰਾਣਾ ਨਾ ਕਰਾਣਾ ਤੁਹਾਡੀ ਮਰਜ਼ੀ ਹੈ, ਹਾਂ, ਠੀਕ ਹੈ। ਸੋ ਮੈਂ ਜਾ ਰਿਹਾ ਹੈਗਾ, ਤੁਸੀਂ ਚਾਰ ਜਾਂ ਪੰਜ ਬੰਦਿਆਂ ਨੂੰ ਭੇਜ ਦਿਓ, ਭਾਵੇਂ ਪੰਜਾਹ ਭੇਜ ਦਿਓ, ਪਰ ਉੱਥੇ ਚਾਰ ਜਾਂ ਪੰਜ ਬੰਦੇ ਅੰਦਰ ਲੈ ਕੇ ਜਾਣੇ।
ਭਾਈ ਸਾਡਾ ਸਰਪੰਚ ਵੀ ਨਾਲ ਆਉਣਾ ਚਾਹੀਦਾ ਬੱਚਿਆਂ ਦੇ। ਸਾਡਾ ਸਰਪੰਚ ਨਾਲ ਸਾਡਾ ਸਰਪੰਚ ਨਾਲ ਆਉਣਾ ਚਾਹੀਦਾ।
ਦੋ ਹਜ਼ਾਰ ਹੋਇਆ ਇਨਕੁਆਰੀ ਕਰਾਉਣਗੇ।
ਇਨਕੁਆਰੀ ਕਰਾਵਾਂਗੇ।
ਅਸੀਂ ਆਪ ਬੈਠਾਂਗੇ ਧਰਨੇ ਤੁਹਾਡੇ ਨਾਲ। ਕਿਤੋਂ ਇਨਕੁਆਰੀ ਕਰਾਉਣਗੇ, ਚਾਹੇ ਐਡੀਸ਼ਨਲ ਜੱਜ ਹੋਵੇ ਕਿਸੇ।
ਇਨਕੁਆਰੀ ਕਰਾਣੀ ਆ, ਕਿਸੇ ਜੱਜ ਤੋਂ ਕਰਾਣੀ ਆ, ਏਡੀਸੀ ਤੋਂ ਕਰਾਣੀ ਆ, ਐਸਡੀਐਮ ਤੋਂ ਕਰਾਣੀ ਆ, ਕਰਾਵਾਂਗੇ। ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਜਿਹੜਾ ਵੀ ਕਸੂਰਵਾਰ ਹੋਇਆ ਉਹਦੇ ਖਿਲਾਫ ਕਾਰਵਾਈ ਵੀ ਕਰਾਵਾਂਗੇ। ਆ ਤੁਹਾਡੇ ਨਾਲ ਵਾਅਦਾ, ਤੁਹਾਡੇ ਨਾਲ ਵਾਅਦਾ ਹੈਗਾ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਣਾ ਰੌਲਾ ਰੱਪਾ ਪਾਉਣ ਦੀ ਬਜਾਏ ਗੱਲ ਇੱਕ ਇੱਕ ਕਰੋ ਤੇ ਮਸਲੇ ਦਾ ਹੱਲ ਕਰੀਏ ਆਪਾਂ। ਜਿਹੜਾ ਮਸਲੇ ਦਾ ਹੱਲ, ਚਾਹੇ ਡੀਸੀ ਹੋਵੇ ਚਾਹੇ ਐਸਐਸਪੀ ਹੋਵੇ, ਅਗਰ ਉਹ ਮਸਲੇ ਦੇ ਹੱਲ ਵੱਲ ਨਹੀਂ ਚੱਲਣਗੇ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ ਜੀ, ਕਈ ਵਾਰ ਇਨਕੁਆਰੀਆਂ ਲੰਮਾ ਪੈ ਜਾਂਦੀਆਂ, ਲਟਕ ਜਾਂਦਾ।
ਉਹ ਜਦੋਂ ਹੋਏਗੀ ਭਾਈ ਉਦੋਂ ਹੀ ਪਤਾ ਲੱਗੇਗਾ। ਹੁਣ ਜਦੋਂ ਮਸਲੇ ਦਾ ਹੱਲ ਆਪਾਂ ਜਦੋਂ ਤੁਰਾਂਗੇ ਨਹੀਂ, ਜੇ ਭੁੱਖ ਲੱਗੀ ਰੋਟੀ ਤਾਂ ਪਕਾਣੀ ਪਊਗੀ ਨਾ। ਪਕਾਣੀ ਉਹ ਇੱਕ ਦਿਨ ਚ ਪੱਕਦੀ ਹੈ ਕਿ ਦਸ ਦਿਨ ਚ ਪੱਕਦੀ, ਉਹ ਤਾਂ ਦੇਖਣਾ ਪਏਗਾ। ਜੇ ਸਾਡੇ ਕੋਲ ਆਟਾ ਵੀ ਹੈਗਾ, ਚੁੱਲ੍ਹਾ ਵੀ ਹੈਗਾ, ਸਾਡੇ ਕੋਲ ਗੈਸ ਵੀ ਹੈਗੀ ਆ ਤੇ ਲਾਈਟਰ ਵੀ ਹੈਗਾ, ਤੇ ਤੇ ਫਿਰ ਤਾਂ ਦਸ ਮਿੰਟ ਦਾ ਕੰਮ ਹੈ। ਤੇ ਮੈਂ ਤਾਂ ਜਾ ਰਿਹਾ ਹੁਣੇ ਐਸਐਸਪੀ ਦੇ ਕੋਲ ਜਾ ਰਿਹਾ, ਮੈਂ ਡੀਸੀ ਨੂੰ ਬੁਲਾਇਆ ਤੇ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ। ਜੇ ਲੋੜ ਪਈ ਤਾਂ ਇੱਥੇ ਲੈ ਆਵਾਂਗੇ ਉਹਨਾਂ ਨੂੰ, ਹੋਰ ਕੀ ਕਰ ਸਕਦੇ ਆ? ਕਰਾਂਗੇ ਹੱਲ ਮਸਲੇ ਦਾ।
ਸਰ, ਮਸਲਾ ਸਾਡਾ ਇਹ ਵੀ ਆ ਵੀ ਸਾਡੇ ਬੰਦਿਆਂ ਤੇ ਤਾਂ ਇਕੱਲੇ ਰੋੜਿਆਂ ਤੇ ਗਰੀਬਾਂ ਤੇ ਐਡੇ ਐਡੇ ਪਰਚੇ ਕਰਤੇ। ਜਿਹੜੇ ਬੰਦੇ ਬੰਦੂਕਾਂ ਚਲਾਉਂਦੇ ਸੋਸ਼ਲ ਮੀਡੀਆ ਤੇ ਦਿਸ ਰਹੇ ਆ, ਉਹ ਕੀ ਉਹਨਾਂ ਤੇ ਪਰਚਾ ਬਰਾਬਰ ਹੋਊਗਾ ਕਿ ਨਹੀਂ ਹੋਊਗਾ? ਜਵਾਬ ਚਾਹੀਦਾ ਜੀ ਸਾਨੂੰ।
ਦੇਖੋ, ਨਾਮ ਗਮਦੂਰ ਸਿੰਘ ਸਾਰੇ ਅਸੀਂ ਲਿਖਾਉਂਦੇ ਆ। ਜਿਵੇਂ ਸਾਡੇ ਬੰਦੇ ਤੇ ਪਰਚੇ ਹੋਏ ਆ, ਜਿਵੇਂ ਹੁਣ ਤੁਸੀਂ ਕਹਿੰਦੇ ਵੀ ਬੰਦੇ ਬਾਹਰ ਕਢਾ ਦਿੰਦੇ ਆ, ਜਿਹੜੇ ਉਹਨਾਂ ਦੀ ਕੁੱਟਮਾਰ ਹੋਈ ਆ, ਕੀ ਉਹਨਾਂ ਲੋਕਾਂ ਦੀ ਉਵੇਂ ਕੁੱਟਮਾਰ ਹੋਊਗੀ ਜਾਂ ਉਹਨਾਂ ਤੇ ਉਵੇਂ ਪਰਚੇ ਹੋਣਗੇ? ਸਾਡੇ ਬੰਦੇ ਤੇ ਐਨਐਸਏ ਲਾਈ ਜਾਂਦੇ, ਕੀ ਉਹ ਲ- ਲਗਾਈ ਜਾਊਗੀ? ਤਾਂ ਅਸੀਂ ਤੁਹਾਡੇ ਨਾਲ ਚੱਲਦੇ ਹਾਂ ਸਾਰੇ ਦੇ ਸਾਰੇ ਅਭੀ।
ਇਹ ਜਿਹੜੇ ਹੈਗੇ ਆ ਆਪਣਾ ਇਹ ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਛੱਡੇ ਹੋਏ, ਆਮ ਆਦਮੀ ਪਾਰਟੀ ਜਿਹੜੇ ਏਜੰਟ ਛੱਡੇ ਹੋਏ ਆ, ਜੋ ਵੀ ਕੀ ਇਹਨਾਂ ਦਾ ਜਿਹੜਾ ਕੋਈ ਮਸਲਾ ਹੱਲ ਹੋਣਾ ਹੈ ਵੀ ਇਹਨਾਂ ਦਾ ਕੋਈ ਇਨਸਾਫ ਨਾ ਮਿਲੇ, ਇਹ ਜਾਣ ਕੇ ਜੋ ਹੈ ਮੌਜੂਦਾ ਸਰਕਾਰ ਮ- ਦੇ ਜਿਹੜਾ ਐਮਐਲਏ ਆ ਉਹਦੇ ਬੰਦੇ ਛੱਡੇ ਹੋਏ ਆ, ਉਹ ਕਰ ਰਹੇ ਆ, ਪ੍ਰਸ਼ਾਸਨ ਨੂੰ ਇਹ ਸਾਰਾ ਕੰਮ ਕਰਾ ਰਹੇ ਆ ਵੀ ਕੋਈ ਮਸਲਾ ਹੱਲ ਨਾ ਹੋ ਜੇ।
ਭੇਜਿਆ ਇਹ
ਇਸ ਕਰਕੇ ਸਾਰਾ ਸਿਸਟਮ ਹੈ ਜਿਹੜਾ ਇਹ ਐਮਐਲਏ ਦੇ ਅਨਮੋਲਕ ਸਿੰਘ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਕੀਤਾ ਜਾ ਰਿਹਾ ਤੇ ਪ੍ਰਸ਼ਾਸਨ ਨੂੰ ਜੋ ਕਿ ਪੰਜਾਬ ਦੇ ਵੱਡੇ ਅਹੁਦੇਦਾਰ ਆਏ ਹੋਏ ਆ BJP ਦੇ, ਵੀ ਕੋਈ ਮਸਲਾ ਨਾ ਹੱਲ ਕੋਈ ਅਫਸਰ ਨਾ ਬਹਿ ਕੇ ਕਰ ਸਕਣੇ, ਸਾਰਾ ਉਹਨਾਂ ਦਾ ਮੇਨ ਮੁੱਦਾ ਹੈ।
ਅਸੀਂ ਧਰਨੇ ਜਾਵਾਂਗੇ ਤੜਕੇ।
ਤੜਕੇ ਧਰਨਾ ਲੱਗਣਾ, ਦਸ ਦਾ ਟਾਈਮ ਦਿੱਤਾ ਸੀ ਵੀ ਐਸਐਸਪੀ ਦਫ਼ਤਰ
ਲੱਗਣਾ ਅਸੀਂ ਨਾ ਕਾਂਗਰਸ ਨਾਲ ਲੱਗੇ, ਨਾ ਝਾੜੂ ਵਾਲੇ ਨਾਲ ਲੱਗੇ, ਨਾ ਅਸੀਂ ਹੋਰ ਕਿਸੇ ਪਾਰਟੀ ਜਾਵਾਂਗੇ। ਅਸੀਂ ਧਰਨੇ ਤੇ ਤੜਕੇ ਜਾਵਾਂਗੇ।
ਅੱਜ BJP ਦੇ ਇੱਥੇ ਪਹੁੰਚੇ ਨੇ ਨੁਮਾਇੰਦੇ, ਉਹ ਵੀ ਕਹਿ ਰਹੇ ਸੀ ਤੁਹਾਡੇ ਨਾਲ ਖੜਾ।
ਸਾਡੇ ਤਿੰਨ ਦਿਨ ਹੋ ਗਏ ਸਾਡੀ ਉਹਨਾਂ ਨੇ ਪੁਲਿਸ ਦੇ ਜਾਨ ਜਾਨ ਉਹਨਾਂ ਨੇ ਛਡਾਈ ਸਾਡੀ। ਤਿੰਨ ਦਿਨ ਹੋ ਗਏ ਸਾਡੀ ਧਰਨੇ ਵਾਲਿਆਂ ਨੇ, ਨੀਲੇ ਝੰਡੇ ਲਾਲ ਝੰਡੇ ਵਾਲਿਆਂ ਨੇ।
ਦਾ ਸਾਥ ਦੇਵਾਂਗੇ ਇਸ ਬਸ ਕਮੇਟੀਆਂ ਦਾ।
ਅਸੀਂ ਕਮੇਟੀਆਂ ਨਾਲ ਜਾਵਾਂਗੇ ਬਾਈ, ਅਸੀਂ ਪਾਰਟੀ ਨਾਲ ਜਾਵਾਂਗੇ।
ਪਾਰਟੀ ਪੂਰੀ ਦਾ ਕੋਈ ਮਸਲਾ ਅਸੀਂ ਸਿਰਫ ਕਮੇਟੀ ਨਾਲ ਗੱਲ ਕਰਨੀ ਆ, ਕਮੇਟੀ ਸਾਡਾ ਉਹ ਕਰੂਗੀ।
ਚਾਰ ਮੈਂਬਰੀ ਕਮੇਟੀ ਬਣਾਈ ਹੈ?
ਨਹੀਂ ਜੀ, ਅਸੀਂ ਬਣਾਈ ਨਹੀਂ ਹਲੇ।
ਬਣਾਈ ਨਹੀਂ?
ਨਹੀਂ ਬਣਾਈ।
ਆਪਣੇ ਤੁਸੀਂ ਚਾਰ ਬੰਦੇ ਕੋਈ ਮੋਹਤਵਰ ਦੇ ਲਿਆਓ ਨਾ, ਜਿਹੜੇ ਬੰਦੇ ਜਾਈਏ, ਐਸਐਸਪੀ ਨੂੰ ਮਿਲੀਏ, ਸਾਰਿਆਂ ਨੂੰ ਮਿਲਾਂਗੇ।
ਨਹੀਂ ਬਣਾਈ ਜੀ। ਨਹੀਂ, ਤੜਕੇ ਅਸੀਂ ਮਿਲ ਲਾਂਗੇ।
ਪਾਰਟੀਬਾਜ਼ੀ ਕਰਨੀ ਆਏਗੇ, ਅਸੀਂ ਸਿਰਫ ਤੁਹਾਡਾ ਮਸਲਾ ਹੱਲ
ਨਹੀਂ, ਤੜਕੇ ਤੜਕੇ ਤਾਂ ਜਾਵਾਂਗੇ ਅਸੀਂ।
ਅਸੀਂ ਰਾਜਨੀਤੀ ਵਾਲੇ ਪਾਸੇ ਆਏ ਹੀ ਨਹੀਂ।
ਨਹੀਂ ਨਹੀਂ, ਅਸੀਂ ਧਰਨੇ
ਅਸੀਂ ਅਸੀਂ ਸਿਰਫ ਤੁਹਾਡੇ ਭੜੱਪੇ ਤੌਰ ਤੇ ਆਏ ਆ ਬਾਈ।
ਅਸੀਂ ਐਸਐਸਪੀ ਦਫ਼ਤਰ ਕੱਲ ਨੂੰ ਆਉਣਾ ਹੀ ਆ।
ਆਉਣੀ ਅਸੀਂ ਤੜਕੇ।
ਧਰਨਾ ਤਾਂ ਲਾਉਣਾ ਹੀ ਆ, ਇਨਸਾਫ ਉੱਥੇ ਮਿਲਣਾ ਹੀ ਆ ਐਸਐਸਪੀ ਸਾਹਿਬ ਨੂੰ, ਉੱਥੇ ਮਿਲਾਂਗੇ।
ਹਾਂ, ਅਸੀਂ ਆਉਣੀ ਤੜਕੇ।
ਗੱਲ ਤਾਂ ਸੁਣ ਲਓ ਇੱਕ ਮਿੰਟ।
ਅਸੀਂ ਉਹਨਾਂ ਦਾ ਸਾਥ ਦੇਵਾਂਗੇ ਜੀ। ਸਾਡੇ ਜਾਂ ਪਾਰਟੀਆਂ ਬਹੁਤ ਜ਼ਿਆਦਾ ਵੇਖ ਲਏ, ਸਾਡੀ ਪਾਰਟੀ ਕੁਝ ਨਹੀਂ ਕਰਦੇ ਕਿਸੇ ਨਾਲ।
ਆਹ ਮੁੰਡਾ ਤੁਹਾਡੇ ਪਿੰਡ ਦਾ ਨਾ, ਪੰਜਾਹ ਫੋਨ ਮਾਰ ਕੇ ਬੁਲਾਇਆ ਸਾਨੂੰ, ਕਹਿੰਦਾ ਆਓ ਯਾਰ ਫਟਾਫਟ।
ਇਹ ਤਾਂ ਕੱਲ ਦਾ ਸਾਡੇ ਸਾਡੇ ਤਿੰਨ ਦਿਨ ਹੋ ਗਏ ਆਏ ਨਹੀਂ, ਇਹ ਤਾਂ ਕੱਲ ਦਾ ਸਾਡਾ ਇਹਦੇ ਵਿਹੜੇ ਦੀ ਬਾਤ ਨਹੀਂ ਪੁੱਛੀ ਜਾਂਦਾ। ਤਿੰਨ ਦਿਨ ਹੋ ਗਏ ਵੜੇ ਨਹੀਂ, ਅੱਜ ਅੱਜ ਵੜ ਗਿਆ ਕੇ।
ਦੱਸ ਬਈ, ਤੂੰ ਆਇਆ ਨਹੀਂ ਅੱਜ? ਕਾਂਡ ਪੰਜ ਤਰੀਕ ਦਾ ਹੋਇਆ, ਤੂੰ ਆਇਆ ਨਹੀਂ?
ਕੋਈ ਬੰਦਾ ਕਦੇ ਮੈਂ
ਦੱਸ, ਤੂੰ ਆਇਆ?
ਕੋਈ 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 ਨਹੀਂ ਫਿਰ, ਕੋਈ ਗੱਲ ਨਹੀਂ ਫਿਰ, ਕੋਈ ਗੱਲ ਨਹੀਂ ਫਿਰ। ਹਾਂ, ਤੂੰ ਕਾਹਦਾ ਘਬਰਾਉਂਦਾ ਫਿਰ? ਤੂੰ ਕਾਹਦਾ ਘਬਰਾਉਂਦਾ?
ਬੰਦੇ ਭਾਵੇਂ ਬਾਰ ਬਾਰ ਕੋਲ ਕੋਲ ਮਾਰਦੇ।
ਵੀ ਇਹ ਆਏ ਹੋਏ ਆ ਵੀ ਅਸੀਂ ਕਰਾ ਦਾਂਗੇ। ਪੱਪੂ ਨੂੰ ਇੱਥੋਂ ਕੋਰਟ ਤੇ ਲੈ ਕੇ ਜਾਣ ਜਿਵੇਂ ਸਾਡੇ ਬੰਦਿਆਂ ਨੂੰ ਕੁੱਟਿਆ।
ਪਾਰਟੀ ਜਾਓ, ਅਸੀਂ ਮਰ ਗਏ ਚੌਂਕੇ। ਠੀਕ ਹੈ ਇੱਕ ਮਿੰਟ
ਜੀ। ਜੀ, ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਤੁਸੀਂ ਅੱਜ ਆਏ ਆ, ਪਹਿਲਾਂ ਕਿਉਂ ਨਹੀਂ ਆਏ?
ਮੈਂ ਮੈਂ ਆਉਂਦਾ ਕਿਉਂ ਨਹੀਂ ਸੀ? ਮੈਂ ਫਿਰਦਾ ਸੀ, ਇੱਥੇ ਹੀ ਫਿਰਦਾ ਰਿਹਾ ਜੀ।
ਉਹ ਕਹਿ ਰਹੇ ਆ।
ਭਾਈ ਯਾਰ ਮੈਨੂੰ ਕਹਿ ਰਿਹਾ, ਭਰਾ ਹੀ ਆ ਮੇਰਾ ਸਗਾ ਇਹ।
ਮੋਟਰਸਾਈਕਲ ਐ ਖਲਿਆਰ ਕੇ ਨਾ ਤੇ ਬਹੁਤ ਆ ਉਹਦੀ ਉੱਤਰ ਗਈ, ਤੈਨੂੰ ਵੀ ਪਤਾ ਹੀ ਆ।
ਹਾਂ, ਸਹੁਰੇ ਤੋਂ ਆਇਆ ਸੀ।
ਹਾਂ, ਤੇ ਉੱਥੋਂ ਬਸ ਉਹਦੀ ਚੱਕ ਲਿਆ। ਉਹ ਆਦਾ ਵੀ ਮੈਂ ਤਾਂ ਜੀ ਉੱਥੋਂ ਆਇਆ ਵੀ ਸਹੁਰਿਆਂ।
ਬੇਕਸੂਰ ਸੀ ਉਹ।
ਹਾਂ, ਬੇਕਸੂਰ ਸੀ।
ਜਿਹੜਾ ਵੀ ਚੱਲ ਆਪਾਂ ਮੰਨਦੇ ਵੀ ਜਿਹੜਾ ਮੂਹਰੇ ਹੋਵੇ ਉਹਨੂੰ ਬੇਸ਼ੱਕ ਜੋ ਮਰਜ਼ੀ
ਜੀ। ਬਈ ਗੱਲ ਤਾਂ ਐ, ਧੱਕਾ ਇੰਨਾ ਹੋਇਆ ਨਾ ਜਮਾ ਨਜਾਇਜ਼। ਮੇਰਾ ਟਰੈਕਟਰ ਬਾਹਰ ਚ ਖੜਾ ਸੀਗਾ, ਪੁਲਿਸ ਵਾਲਿਆਂ ਨੇ ਲਾਈਟਾਂ ਭੰਨਦੀਆਂ, ਦੱਸ ਉਹ ਤੋਂ ਕੀ ਵਿਗੜਿਆ ਸੀਗਾ? ਮੈਂ ਕਹਿਣਾਗਾ ਉਸੇ ਪੁਲਿਸ ਵਾਲੇ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਦਮ ਹੋਇਆ ਨਾ ਤਾਂ ਆ ਜੇ, ਦੁਬਾਰਾ ਫੇਰ ਟਰੈਕਟਰ ਤੇ ਖੜਾ ਹੋਊਗਾ। ਉਹ ਤੋਂ ਕੀ ਵਿਗੜਿਆ? ਫੇਰ ਕਹਾ ਕੋਈ ਬੱਚਾ ਨਹੀਂ ਛੱਡਿਆ ਇਹਨਾਂ ਨੇ, ਕੋਈ ਘਰ ਦੇ ਵਿੱਚ ਵੜਨ ਦੀ ਕਸਰ ਨਹੀਂ ਸਾਡੀ, ਕੋਈ ਬੁੜੀਆਂ ਜੁੰਡੇ ਪੱਟੇ। ਫੇਰ ਕਹੋ ਪੱਪੂ ਉਹ ਕਹਿੰਦਾ, ਇੱਕ ਵਾਰੀ ਤੁਸੀਂ ਪੁੱਛਿਆ ਸੀਗਾ ਸਵਾਲ ਅਗੇ ਵੀ ਸਰਪੰਚ ਤੁਹਾਡੇ ਕੌਣ ਆ? ਅਗੇ ਸਰਪੰਚ ਮੈਨੂੰ ਤਾਂ ਮੈਂਬਰ ਸਰਪੰਚ ਇੰਟਰਸਟ ਨਹੀਂ। ਉਹਨੂੰ ਕਿ ਜੇ ਤੈਨੂੰ ਇੰਟਰਸਟ ਨਹੀਂ ਤਾਂ ਪੰਜਾਹ ਲੱਖ ਪਿਛਲੀ ਵਾਰ ਲਾ ਕੇ ਕਿਉਂ ਹਰਿਆ? ਨਾ ਇਹ ਹਰ ਗਿਆ ਨਾ ਪੰਜਾਹ ਲੱਖ ਰੁਪਇਆ ਲਾਇਆ। ਠੀਕ ਹੈ, ਇਹੀ ਸਿਰਫ ਇਹਨਾਂ ਦੇ ਕੁੱਤਖਾਨਿਆਂ ਦੇ ਵਿੱਚ ਕਰਕੇ ਲੋਕਾਂ ਨੇ ਐਤਕੀ ਵੋਟ ਨਹੀਂ ਪਾਈ ਇਹਨੂੰ। ਠੀਕ ਹੈ, ਸਰਪੰਚ ਸਾਡਾ ਬਣਿਆ ਗਰੀਬ ਬੰਦਾ, ਇੱਕ ਪਾਣੀ ਘੁੱਟ ਨਹੀਂ ਪੀਤੀ, ਅਸੀਂ ਆਦੇ ਪੱਲੋਂ ਪੀਂਦੇ ਰਹੇ ਆ ਪਾਣੀ। ਠੀਕ ਹੈ, ਇਹਨਾਂ ਨੇ ਤਾਂ ਲੇਬਰ ਦੇ ਵਿੱਚ, ਮੈਂ ਪਾਰਟੀ ਪ੍ਰੈਜ਼ੀਡੈਂਟ ਆ ਪੰਜਾਬ ਯੂਨੀਅਨ ਦੇ ਵਿੱਚ, ਉੱਥੇ ਇਹਨੇ ਲੇਬਰ ਦੇ ਨਾਲ ਇੰਨਾ ਧੱਕਾ ਕੀਤਾ, ਰੇਟ ਘਟਾ ਕੇ ਡਾਊਨ ਮਾਰਿਆ ਥੱਲੇ ਇੱਕ ਅ- ਅਨਮੋਲਕ ਦੀ ਸਾਈਡ ਵਾਲਾ। ਇਹ ਸਾਰਾ ਅਮੋਲਕ ਦੀ ਸਾਈਡ ਪਹਿਲਾਂ ਵੀ ਲੇਬਰ 'ਚ ਹੋਇਆ, ਐਤਕੀ ਵੀ ਹੋਇਆਗਾ। ਹੁਣ ਇਹਨੂੰ ਤਾਂ ਇਹੀ ਕਹਿੰਦੇ ਆ, ਉਹ ਤਾਂ ਗੱਲ ਇਹਦੀ ਹੋਊਗੀ, ਪੰਜਾਬ ਦੀ ਇੱਕ ਕਹਾਵਤ ਆ ਅਗੇ ਅੰਨੀ ਪੀ ਅੰਨੀ ਪਈ ਪੀਂਦੀ ਆ ਤੇ ਕੁੱਤੇ ਪਏ ਚੜਦੇ ਆ। ਅਮੋਲਕ ਅੰਨਾ ਪੀ ਜਾਂਦਾ ਤੇ ਆਹ ਚੱਟੀ ਜਾਂਦੇ ਆ। ਠੀਕ ਹੈ ਜੀ, ਗੱਲ ਇਹ ਆ ਵੀ ਮੁੱਦਾ ਤਾਂ ਅਸੀਂ ਕੋਈ ਪਾਰਟੀ ਨਾਲ ਕੋਈ ਰਿਲੇਟਡ ਨਹੀਂ ਹੈ। ਅਸੀਂ ਸਿਰਫ ਇਹ ਕਹਿਣਾ ਜਨਤਾ ਕੀ ਸਾਡੀ ਜੋ ਕਮੇਟੀ ਬਣੀ ਆ ਬਣੂਗੀ ਮਜ਼ਦੂ- ਮਜ਼ਦੂਰ ਜਥੇਬੰਦੀਆਂ ਦਾ, ਅਸੀਂ ਤਾਂ ਸਿਰਫ ਉਹਨਾਂ ਸਾਥ ਦੇਣਾ ਤੇ ਉਹਨਾਂ ਤੋਂ ਹੀ ਸਹਿਯੋਗ ਲੈਣਾਗਾ।